ਤੂੰ ਹੀ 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 ਤੂੰ ਹੀ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ।
ਨਾਹੀ ਸਤ ਕਾ ਢਬ।
ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ। ਥਾਨਸ਼ਟ ਜਗ ਭਰਿਸ਼ਟ ਹੋਏ, ਥਾਨਸ਼ਟ ਜਗ ਭਰਿਸ਼ਟ ਹੋਏ, ਡੂਬਤਾ ਇਵ ਜਗ, ਡੂਬਤਾ ਇਵ ਜਗ। ਕਲ ਮੈਂ ਰਾਮ ਨਾਮ ਸਾਰ, ਕਲ ਮੈਂ ਰਾਮ ਨਾਮ, ਰਾਮ ਨਾਮ ਸਾਰ, ਰਾਮ। Ankhi Taan Meetey ਨਾਕ ਪਕੜੈ ਠੱਗਣ ਠੱਗਣ ਕੋ ਸੰਸਾਰ। Ankhi Taan Meetey ਨਾਕ ਪਕੜੈ ਠੱਗਣ ਕੋ ਸੰਸਾਰ। ਮਨ ਦੀ ਗੱਲ ਕਰਿਆ ਕਰ, ਬਾਹਰੋਂ ਇਹ ਨੱਕ ਰਗੜਨ ਨਾਲ ਕੁਝ ਨਹੀਂ ਹੁੰਦਾ। ਬਾਹਰੋਂ ਇਹ ਨੱਕ ਨਾਲ, ਇਹ ਅੱਖਾਂ ਨਾਲ, ਇਹਨਾਂ ਕੰਨਾਂ ਨਾਲ, ਇਸ ਮੂੰਹ ਦੇ ਨਾਲ, ਇਸ ਅਲੋਮ ਵਿਲੋਮ ਕਰਨ ਦੇ ਨਾਲ ਔਰ ਯੋਗਾ ਕਰਨ ਦੇ ਨਾਲ ਔਰ ਆਪਣਾ ਅੱਠਾ ਸਵਾਰਨ ਦੇ ਬੜੇ ਸਾਰੇ ਲੋਕੀ ਕੰਮ ਕਰਦੇ ਨੇ।
That doesn't ਮੀਨ ਮਨ ਸਾਫ਼ ਹੋ ਗਿਆ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤਾ ਮਨ ਅੱਛਾ ਨਾ ਹੋਏ। ਤੂੰ ਆਪਣੇ ਨਾ ਸਰੀਰਕ ਕਿਰਿਆਵਾਂ ਤੋਂ ਉੱਪਰ ਉੱਠ, ਮਨ ਸਾਫ਼ ਕਰਨ ਵਾਲੇ ਪਾਸੇ ਸੋਚ। ਸਾਧ ਸੰਗਤ ਜੀ, ਇਹ ਨਾ ਇਹਨੂੰ ਕਹਿੰਦੇ ਨੇ ਡਿੰਬ ਕਰਨਾ, ਦਿਖਾਵਾ ਕਰਨਾ, ਪਾਖੰਡ ਕਰਨਾ। ਸਾਡੀ ਅਵਸਥਾ ਕਲ ਕਲੇਸ਼ ਵਾਲੀ ਹੋ ਜਾਂਦੀ ਹੈ ਤਾਂ ਇੱਕੋ ਇੱਕ ਤਰੀਕਾ ਹੈ ਕਿ ਮੈਂ ਤਤਸਾਰ ਸਤਿਗੁਰ ਦੀ ਮੱਤ ਦਾ ਗਿਆਨ ਲਵਾਂ। ਇਹਨੂੰ ਕਹਿੰਦੇ ਨੇ ਕਲ ਮਹਿ ਰਾਮ ਨਾਮ ਸਾਰ, ਇਹਨੂੰ ਧਾਰਨ ਕਰਾਂ। ਸਵਾਲ ਦਾ ਆਨਸਰ ਆ ਗਿਆ। ਬੜੀ ਲੋਕੀ ਪੁੱਛਦੇ ਨੇ, ਵੀਰ ਜੀ ਕਈ ਪਾਠ ਨਹੀਂ ਕਰਦੇ ਨੇ, ਕਈ ਗੁਰਦੁਆਰੇ ਨਹੀਂ ਜਾਂਦੇ, ਉਹਨਾਂ ਨੂੰ ਇਸ ਪਾਸੇ ਕਿਵੇਂ ਪਾਈਏ? ਬੜੇ ਲੋਕ ਕਹਤੇ हैं धर्म तो मानना ही नहीं चाहिए, मन साफ होना चाहिए, मंदिर मस्जिद गुरुद्वारे जाने की क्या ज़रूरत है। ਕੋਈ ਮਰਜ਼ੀ ਕੁਛ ਵੀ ਕਹਿ ਸਕਦਾ ਹੈ, ਕਿਸੇ ਨੂੰ ਪਕੜ ਕੇ ਸਮਝਾਇਆ ਨਹੀਂ ਜਾ ਸਕਦਾ। ਤੇ ਜਿਹੜੇ ਸਾਰੇ ਇਹ ਕਰਮ ਕਰਦੇ ਨੇ, ਜ਼ਰੂਰੀ ਨਹੀਂ ਉਹਨਾਂ ਦਾ ਮਨ ਸਾਫ਼ ਹੋ ਗਿਆ। ਤੂੰ ਸੱਚ ਲੈਣਾ ਚਾਹੁੰਦਾ, ਤੂੰ ਇਹ ਮੰਨ ਰਿਹਾ ਹੈ ਕਿ ਮੈਂ ਕੱਲ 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 ਵਿਆਕੁਲ ਕਲੇਸ਼ ਅਪਸੈਟ ਦੀ ਅਵਸਥਾ 'ਚ ਹਾਂ। ਜੋ ਸਾਧ ਸੰਗਤ ਜੀ ਦੁਨੀਆ ਦਾ ਕਿਸੇ ਵੀ ਪੜ੍ਹਾਈ ਕੀਤੀ ਹੋਈ, ਕਿਸੇ ਵੀ ਸਟੇਟਸ ਦਾ, ਕਿਸੇ ਵੀ ਜ਼ਾਤ ਦਾ, ਕਿਸੇ ਵੀ ਮਜ਼ਹਬ ਦਾ, दुनिया में कहीं भी कोई इंसान अगर रहता है, अगर वो अपना कल कल की अवस्था से छूटना चाहता है तो उसको सच का तत्व का ज्ञान लेना पड़ेगा। ਕਲ ਮਹਿ ਰਾਮ ਨਾਮ ਸਾਰ। ਇੱਕ ਮਾਲਾ ਫੇਰ ਲੈਣੀ ਇਹ ਰਾਮ ਨਾਮ ਸਾਰ ਨਹੀਂ ਹੈ। ਉਹਨੂੰ ਤਾਂ ਗੁਰੂ ਸਾਹਿਬ ਕਹਿੰਦੇ ਨੇ ਹਰ ਹਰ ਕਰੈ ਨਿਤ ਕਪਟ ਕਮਾਵੈ ਹਿਰਦਾ ਸ਼ੁੱਧ ਨਾ ਹੋਏ। ਹਿਰਦਾ ਸ਼ੁੱਧ ਨਹੀਂ ਹੋਏਗਾ, ਮਨ ਕਲਪਦਾ ਰਹੇਗਾ। ਜਿਤਨਾ ਅਸੀਂ ਨੱਕ ਦੇ ਦਿਖਾਵੇ ਦੇ ਕੰਮ ਕਰਾਂਗੇ, ਉਤਨਾ ਅਸੀਂ ਅਨਫਰੂਟਫੁਲ ਐਕਸਰਸਾਈਜ਼ਿਸ ਕਰਾਂਗੇ, ਅਨਕਾਏ ਰਾਤੜਿਆਂ ਵਾਲੀਆਂ ਐਕਸਰਸਾਈਜ਼ਿਸ ਕਰਾਂਗੇ। ਸਾਨੂੰ ਘਰਾਂ ਵਿੱਚ ਅੱਜ ਕੱਲ੍ਹ ਉਹ ਆ ਗਈ ਹੈ, ਸਾਡੇ ਘਰ ਦੀ ਬੀਬੀ ਨੌਕਰਾਣੀ ਨੂੰ ਕਹਿੰਦੀ ਹੈ ਬਣਾ ਦਿਓ, घर में मेहमान आ रहे हैं, आप ਕੀ ਕਰਨਾ, मैं बढ़िया क्रॉकरी ले आऊँगी, कोरल के भांडे ले आऊँगी अमेरिका से, मैं सोने के भांडे ले आऊँगी, मैं यहाँ पर रुमाल कैसे रखते हैं वो सजा दूंगी, उसको तिकोना रखना है कि चौरस रखना है कि पेंटागन बनाना है, कैसे रखना है, मैं छुरी कांटे सजा दूंगी, ਮੈਂ ਟੇਬਲ ਜ਼ਬਰਦਸਤ ਸਜਾ ਦਿਆਂਗੀ, ਏਅਰ ਕੰਡੀਸ਼ਨ ਲਗਾ ਦਿਆਂਗੀ, ਪਰਫਿਊਮ ਛਿੜਕਵਾ ਦਿਆਂਗੀ, ਸਫਾਈ ਕਰਾ ਦਿਆਂਗੀ, ਸਭ ਕੁਝ ਕਰ ਦਿਆਂਗੀ, ਪਰ ਤਤ ਗਿਆਨ ਆਂਦਾ ਹੀ ਨਹੀਂ। ਕੁਕਿੰਗ ਨਹੀਂ ਮੈਂ ਕਰਾਂਗੀ, ਕੁਕਿੰਗ ਮੈਨੂੰ ਆਂਦੀ ਹੀ ਨਹੀਂ, ਇਹ ਤੇ ਵਾਪਰ ਹੀ ਗਈ ਹੈ ਨਾ। ਪਰ ਸਾਧ ਸੰਗਤ ਦੇ ਸਾਰਾ ਅਡੰਬਰ ਕਰਨਾ ਮਾੜੀ ਗੱਲ ਨਹੀਂ ਹੈ, ਪਰ ਜਿਹੜੀ ਘਰ ਦੀ ਸੁਆਣੀ ਸਿਆਣੀ ਜਿਹਨੂੰ ਤਤ ਗਿਆਨ ਸਮਝ ਆ ਗਿਆ, ਉਹ ਇਹ ਅਡੰਬਰ ਦੇ ਵਿੱਚ ਸਮਾਂ ਜ਼ਾਇਆ ਨਹੀਂ ਕਰੇਗੀ। ਪਰ ਜੇ ਉਹਦੇ ਘਰ ਵਾਲੇ ਜਾਂ ਉਹਦੇ ਨੌਕਰ ਚਾਕਰ ਜਾਂ ਦਸ ਕੰਮ ਕਰਨ ਵਾਲੇ ਲੈ ਆਣ, ਉਹ ਲਗਾ ਦੇਣ, ਕੋਈ ਗੱਲ ਨਹੀਂ, ਪਰ ਉਹ ਮੇਨ ਕੰਮ, ਕੀਮਤੀ ਕੰਮ, ਖਾਣਾ ਕੈਸੇ ਬਣਾਨਾ ਹੈ ਔਰ ਇਹ ਬੜੀਆ ਭਾਵ ਤੱਤ ਨਾਲ ਕਿਸ ਤਰ੍ਹਾਂ ਭਾਵ ਨਾਲ ਪੇਸ਼ ਕਰਨਾ ਹੈ, ਉਹਦੇ ਉੱਤੇ ਪੂਰੀ ਮਿਹਨਤ ਕਰੇਗੀ। ਇੰਜ ਅਸੀਂ ਜੇ ਚਾਰੋਂ ਪਾਸੇ ਹਰ ਅਡੰਬਰਤਾ ਕਰੀਏ, ਪਰ ਸਤਿਗੁਰ ਦੀ ਮੱਤ ਦਾ ਸੱਚ ਦਾ ਭੋਜਨ ਪਕਾਉਣ ਦੀ ਆਪਣੀ ਜੀਵਨੀ ਬਣਾਈਏ ਹੀ ਨਾ, ਤਾਂ ਮੇਰੇ ਹਿਰਦੇ ਦੀ ਕਿਚਨ ਖਰਾਬ ਹੈ, ਮੇਰਾ ਅੰਦਰ ਦਾ ਥਾਨ ਪਵਿੱਤਰ ਨਹੀਂ ਹੈ। ਬਾਹਰੋਂ ਮੈਂ ਬਹੁਤ ਸੋਹਣਾ ਡਰਾਇੰਗ ਰੂਮ ਦਿਖਾਇਆ, ਬਹੁਤ ਸੋਹਣਾ ਆਪਣਾ ਡਾਈਨਿੰਗ ਟੇਬਲ ਸਜਾਇਆ, ਬਹੁਤ ਸਾਰੀ ਮੈਂ ਡਿਸ਼ਿਜ਼ ਬਣਵਾਈਆਂ, ਪਰ ਮੇਰਾ ਅੰਦਰ ਪਵਿੱਤਰ ਕੋਈ ਨਹੀਂ ਹੈ। ਮੇਰਾ ਅੰਦਰ ਦਾ ਚੌਕਾ ਪਿੱਟਿਆ ਹੋਇਆ ਹੈ। ਜਿਹੜਾ ਅਸੀਂ ਸ਼ਬਦ ਪੜ੍ਹਦੇ ਹਾਂ ਨਾ ਸੁੱਖਾਂ ਸਨ ਵੇਲੇ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰੂ ਨੂੰ ਬਿਠਾਏ ਤਾਂ ਤੇਰਾ ਪਿੱਟਿਆ ਹੋਇਆ ਥਾਨ ਸਾਫ਼ ਹੋ ਸਕਦਾ ਹੈ। ਹੁਣ ਇਸ ਸ਼ਬਦ ਦੀ ਗਹਿਰਾਈ 'ਚ ਹੋਰ ਉਤਰੀਏ ਕਿ ਮੈਂ ਤੇ ਅਨਫਰੂਟਫੁਲ ਐਕਸਰਸਾਈਜ਼ਸ ਕਰਕੇ ਬਾਹਰਲੀ ਕਿਚਨ ਸਾਫ਼ ਕੀਤੀ, ਅੰਦਰ ਦੀ ਕਿਚਨ ਹੀ ਨਹੀਂ ਸਾਫ਼ ਕੀਤੀ, ਕਿਉਂਕਿ ਮੈਂ ਨਾਕ ਪਕੜੇ ਵਾਲੇ ਕੰਮ ਕਰਦਾ, ਮੈਂ ਦਿਖਾਵੇ ਦੇ ਕੰਮ ਕਰਦਾ। ਅਸੀਂ ਆਪਣੀ ਬੱਚੀ ਨੂੰ ਚੰਗੇ ਚੰਗੇ ਗੁਣ ਨਹੀਂ ਸਿਖਾਉਂਦੇ, ਆਪਣੇ ਪੁੱਤਰ ਨੂੰ ਚੰਗੇ ਚੰਗੇ ਗੁਣ ਨਹੀਂ ਸਿਖਾਉਂਦੇ, ਵਹੁਟੀ ਨਾਲ ਡੀਲ ਕਿਵੇਂ ਕਰਨਾ ਹੈ, ਪਰ ਦਾਜ ਔਰ ਦਿਖਾਵੇ ਦੇ ਸਾਰੇ ਕੰਮ ਕਰ ਲੈਂਦੇ ਹਾਂ। ਇਹ ਕੀ ਹੈ? ਅਨਕਾਇ ਰਾਤੜਿਆ, ਅਨਫਰੂਟਫੁਲ ਐਕਸਰਸਾਈਜ਼ਸ। ਪਰ ਜੇ ਉਹਨਾਂ ਨੂੰ ਸਾਰਾ ਕੁਝ ਲੈ ਕੇ ਦੇਈਏ ਜਾਂ ਨਾ ਦੇਈਏ, ਪਰ ਆਪਸ ਵਿੱਚ ਪਿਆਰ ਵਿੱਚ ਕਿਵੇਂ ਰਹੀਦਾ ਹੈ। ਅੱਜ ਕੱਲ੍ਹ ਦੇ ਮੁੰਡਾ ਕੁੜੀ ਕਹਿੰਦੇ ਨੇ ਬਸ ਹਮਾਰੀ ਸ਼ਾਦੀ ਕਰਾ ਦਿਓ। ਉਹਨਾਂ ਨੂੰ ਇਹ ਨਹੀਂ ਪਤਾ ਕਿ ਨਾਨਕੇ ਦਾਦਕੇ ਤੱਕ ਟੱਬਰਾਂ ਦੀਆਂ ਸ਼ਾਦੀਆਂ ਹੁੰਦੀਆਂ। ਤੂੰ ਮੁੰਡਾ ਹੈ, ਤੇਰੀ ਇਸ ਕੁੜੀ ਨਾਲ ਵਿਆਹ ਹੋ ਰਿਹਾ, ਸਿਰਫ ਤੁਹਾਡੀ ਦੋਵਾਂ ਦੀ ਨਹੀਂ ਹੋ ਰਹੀ, ਉਹਦੇ ਵੀ ਨਾਨਕੇ ਦਾਦਕੇ, ਤੁਹਾਡੇ ਵੀ ਨਾਨਕੇ ਦਾਦਕੇ, ਸਾਰਿਆਂ ਦਾ ਵਿਆਹ ਹੋਏਗਾ। ਪਰ ਉਹ ਛੇਤੀ ਨਾਲ ਸਾਨੂੰ ਕਹਿੰਦੇ ਨੇ ਸਾਡਾ ਵਿਆਹ ਕਰਾ ਦਿਓ। ਇੰਜ ਨਹੀਂ ਹੋ ਸਕਦਾ, ਘਰ ਅਪਸੈਟ ਹੋਣਗੇ, ਕੱਲ੍ਹ ਕੱਲ੍ਹ ਮਚੇਗੀ। ਲੇਕਿਨ ਸਾਡੀ ਸਾਰੀ ਮਿਹਨਤ ਇਹੀ ਹੁੰਦੀ ਹੈ, ਬੱਚੇ ਕੁਝ ਸੀਖੇ ਕਿ ਨਹੀਂ, ਜਲਦੀ ਜਲਦੀ ਕੁੰਡੀ ਖੁਲਵਾ ਦੋ ਨਾ, ਤਰੀਕ ਨਿਕਲਵਾ ਦੋ ਨਾ, ਸਾਹਾ ਨਿਕਲਵਾ ਦੋ, ਚਲਾ ਜਾਏਗਾ, ਹਲਵਾਈ ਬਹੁਤ ਹੈ, ਦੇਖੋ ਨਾ ਫਿਰ ਵਹਾਂ ਨਹੀਂ ਹੋਗਾ, ਭੀੜ ਬੜੀ ਹੋ ਜਾਏਗੀ, ਕਾਰਡ ਛਾਪਨੇ ਵਾਲੇ ਨਹੀਂ ਮਿਲेंगे, ਘੋੜੀ ਨਹੀਂ ਮਿਲੇਗੀ, ਤੰਬੂ ਨਹੀਂ ਮਿਲੇਗਾ। ਇਹ ਸਾਰੀਆਂ ਗੱਲਾਂ ਕਰਕੇ ਅਸੀਂ ਛੇਤੀ ਛੇਤੀ ਕਹਿੰਦਾ ਚਲੋ ਜੀ ਅਨਕਾਏ ਰਾਤੜਿਆਂ ਵਾਲਾ ਕੰਮ ਕਰੋ, ਭਾਵੇਂ ਉਹ ਸੁਖੀ ਵਸ ਸਕਣ ਜਾਂ ਨਾ ਸਕਣ। ਤਤ ਸਾਰ ਨਹੀਂ ਲਿਆ, ਕੀਮਤੀ ਸਾਰ ਦੇ ਕੰਮ ਨਹੀਂ ਕਰਦੇ। ਕੀਮਤੀ ਸਾਰ ਦਾ ਕੰਮ ਹੈ ਕਲ ਮਹਿ ਰਾਮ ਨਾਮ ਸਾਰ, ਵਿਵੇਕ ਬੁੱਧੀ ਲੈ ਲੈ, ਕਿਹੜੇ ਕੰਮ ਕਰਨੇ ਹਨ, ਕਿਹੜੇ ਕੰਮ ਨਹੀਂ ਕਰਨੇ ਹਨ। ਇਹ ਨਿਖੇੜਾ ਕਰਨ ਵਾਲੀ ਤਤ ਸਾਰ ਦੀ ਬਿਰਤੀ ਬੁੱਧੀ ਲੈ ਲੈ, ਵਰਨਾ ਮਨ ਦੀ ਮਲੀਨਤਾ ਕਾਰਨ ਸਾਰਾ ਸੋਚਣੀ ਦਾ ਢੰਗ ਤੇਰਾ ਸਾਰਾ ਸੰਸਾਰ। ਅੱਛਾ, ਮੈਂ ਸੋਚ ਰਿਹਾ ਸੀ ਬਾਹਰਲੇ ਸੰਸਾਰ ਦੀ ਗੱਲ ਚੱਲ ਰਹੀ ਹੈ, ਨਹੀਂ, ਤੇਰੇ ਸੋਚਣੀ ਦਾ ਸਾਰਾ ਸੰਸਾਰ ਨਾ ਠੱਗਣ ਵਾਲਾ ਬਣ ਜਾਏਗਾ, ਤੈਨੂੰ ਠਗਾਇਆ ਕਰੇਗਾ। ਠੱਗਣਾ ਕੀ ਹੁੰਦਾ? ਇੱਕ ਤਾਂ ਠੱਗਣਾ ਸੀ ਸੁਣਿਆ ਹੋਇਆ, ਦੂਸਰੋਂ ਕੋ ਠੱਗਣਾ। ਯੈਸ ਆਫ ਕੋਰਸ, ਮੇਰਾ ਮਨ ਵੀ ਤੇ ਮੈਨੂੰ ਠੱਗਦਾ ਹੈ।
ਅੱਛਾ, ਮੈਨੂੰ ਕੌਣ ਨਹੀਂ ਠੱਗਦਾ? ਮੇਰਾ ਮਿੱਤਰ, ਮੇਰੇ ਰੱਬ ਜੀ, ਮੇਰਾ ਸਤਿਗੁਰ, ਮੇਰਾ ਸੱਜਣ, ਮੇਰਾ ਸ਼ੋਅ, ਮੇਰਾ ਬਿਲਵਡ, ਮੇਰਾ ਪ੍ਰੀਤਮ, ਉਹ ਮੈਨੂੰ ਨਹੀਂ ਠੱਗਦਾ। ਪਰ ਮੈਂ ਮਨ ਨੂੰ ਆਪਣਾ ਸਮਝਿਆ ਹੋਇਆ, ਮੇਰੀ ਮੱਤ ਮਨ ਦੇ ਪਿੱਛੇ ਲੱਗ ਗਈ ਹੈ, ਇਹਦੀਆਂ ਗੱਲਾਂ ਸੁਣੀ ਜਾ ਰਹੀ ਹੈ, ਇਹ ਇਹਨੂੰ ਠੱਗੀ ਜਾ ਰਿਹਾ। ਇਹ ਹਰ ਖਿਆਲ, ਪੂਰਾ ਸੰਸਾਰ, ਪੂਰੀ ਸ੍ਰਿਸ਼ਟੀ ਠੱਗਣ ਵਾਲੀ ਨੂੰ ਪੇਸ਼ ਕਰਦਾ ਹੈ। अच्छे काम पर मत जाना, शराब कोई कहे तो मत छोड़ना, जुआ कोई कहे तो मत छोड़ना। अगर कोई कहे कि तुम आठ घंटे के बदले चार घंटे काम कर लो तो बारह घंटे काम जरूर करना, पर सच के लिए टाइम मत निकालना। ਇਨ ਇਹਨੂੰ ਠਗਾਣਾ ਕਹਿੰਦੇ ਨੇ, ਆਪਣੇ ਆਪ ਨੂੰ ਠਗਾਣਾ। ਸਾਧ ਸੰਗਤ ਜੀ, ਇੱਕ ਸੱਜਣ ਮੈਨੂੰ ਪੁੱਛ ਰਹੇ ਸੀ ਕਿ ਅਸੀਂ ਪ੍ਰਭਾਤ ਫੇਰੀ 'ਚ ਕਿਵੇਂ ਜਾਇਆ ਕਰੀਏ। ਸਾਧ ਸੰਗਤ, ਪ੍ਰਭਾਤ ਫੇਰੀ ਕਈ ਸਾਲਾਂ ਤੋਂ ਨਿਕਲ ਰਹੀ ਹੈ, ਹਜ਼ਾਰਾਂ ਸਾਲਾਂ ਤੋਂ ਨਿਕਲ ਰਹੀ ਹੈ। ਇੱਕ ਪ੍ਰਭਾਤ ਫੇਰੀ ਜਾਂ ਇੱਕ ਸੀਜ਼ਨ ਦੀ ਪ੍ਰਭਾਤ ਫੇਰੀ ਮੈਂ ਤੇ ਮਨਾ ਕਰ ਨਹੀਂ ਸਕਦਾ। ਅੰਮ੍ਰਿਤ ਵੇਲੇ ਤੇ ਉੱਠਣਾ ਹੀ ਚਾਹੀਦਾ, ਪਰ ਇਹ ਉਦਮ ਕਦੋਂ ਕਰਾਂਗੇ ਕਿ ਅੱਜ ਪ੍ਰਭਾਤ ਫੇਰੀ ਬਾਹਰੋਂ ਜਾ ਰਹੀ ਹੈ, ਮੈਂ ਉੱਠ ਵੀ ਗਿਆ, ਮੈਂ ਇਸ਼ਨਾਨ ਵੀ ਕਰ ਲਿਆ, ਗੁਰੂ ਸਾਹਿਬ ਇਹ ਪ੍ਰਭਾਤ ਫੇਰੀ ਦੇ ਬਦਲੇ ਨਾ ਮੇਰਾ ਦਿਲ ਹੈ ਮੈਨੂੰ ਆਪਣਾ ਇੱਕ ਖਜ਼ਾਨੇ ਚੋਂ ਇੱਕ ਸ਼ਬਦ ਸਮਝਾਓ, ਆਪਣੇ ਇੱਕ ਕਰੋੜਾਂ ਅਰਬਾਂ ਡਾਲਰਾਂ ਦਾ ਅਮੁੱਲ ਗੁਣ ਵਪਾਰ ਦਾ ਇੱਕ ਸ਼ਬਦ ਅੱਜ ਮੈਨੂੰ ਸਮਝਾਓ, which is which is valuable. ਆਪੇ ਕਰਨਾ ਪਏਗਾ। ਪਰ ਜੇ ਮਨ ਕਹੇ नहीं, ये नहीं समझना, चाहे लाखों करोड़ों मील जाके एक सरोवर में नहाना पड़े, चाहे एक पहाड़ी में जाना पड़े, चाहे एक जंगल में जाना पड़े, चाहे एक बाबे का महीने के महीने टांग घुटनी पड़े, वहाँ पर उसको चोला चढ़ाना पड़े और उसको सोने का हार चढ़ाना पड़े, तो वहाँ चले जाएंगे। पर ਘਰ ਬੈਠੇ ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ ਨਹੀਂ ਕਰਨਾ। ਮਨ ਦੀ ਮਲੀਨਤਾ ਵਧੇਗੀ, ਕੱਲ ਕੱਲ ਵਧੇਗੀ। ਸੋਚਣੀ ਦਾ ਢੰਗ ਸੰਸਾਰ ਐਸਾ ਕਿਰਦਾਰ ਦੁਬਿਧਾ ਵਾਲਾ ਬਣ ਜਾਂਦਾ ਹੈ ਕਿ ਅਸੀਂ ਇਸ ਦੁਬਿਧਾ ਵਿੱਚ ਡੁੱਬਦੇ ਜਾਂਦੇ ਹਾਂ। ਹੋਰਨਾਂ ਨੂੰ ਫੂਲ ਕਰਨਾ ਆਸਾਨ ਹੈ, ਪਰ ਸਮਝ ਨਹੀਂ ਆਉਂਦੀ ਕਿ ਮੈਂ ਆਪਣੇ ਆਪ ਨੂੰ ਫੂਲ ਕਰ ਰਿਹਾ ਹਾਂ। ਜਦੋਂ ਨੌਜਵਾਨ ਮੁੰਡੇ ਕੁੜੀਆਂ ਨੂੰ ਮੈਂ ਦੇਖਦਾ ਤਾਂ ਉਹਨਾਂ ਨੂੰ ਮੈਂ ਬੜੇ ਧਿਆਨ ਨਾਲ ਦੇਖਣ ਦੀ ਕੋਸ਼ਿਸ਼ ਕਰਦਾ ਵੀ ਇਹਨਾਂ ਦੀ ਬਾਡੀ ਲੈਂਗੁਏਜ ਕੀ ਹੈ। ਮੈਂ ਸਵੇਰੇ ਸਵੇਰੇ ਪਾਰਕ 'ਚ ਗਿਆ ਤਾਂ ਇੱਕ ਮੁੰਡਾ ਕੁੜੀ ਸਵੇਰੇ ਸਵੇਰੇ ਦੋਵਾਂ ਨੇ ਸਕੂਲ ਦੀ ਡਰੈਸ ਪਾਈ ਹੋਈ ਸੀ ਔਰ ਉਸ ਨੂੰ ਉਹ ਕੁੜੀ ਕਹਿ ਰਹੀ ਹੈ, इधर से मत जाना, मेरी मम्मी की कज़न सिस्टर इस गली के एक नुक्कड़ पे रहती है, वो देख लेगी हमको। मैं समझ गया, my God, ये एक्चुअली मम्मी पापा से अपनी शरीर को नहीं छुपा रहे हैं, ये मम्मी की उसको उसको नुक्कड़ वाली को मूर्ख नहीं बना रहे हैं, ये दरअसल अपने आप को ठगा रहे हैं।
ਮੈਂ ਛੋਟੇ ਛੋਟੇ ਐਗਜ਼ਾਮਪਲ ਬਣਾ ਕੇ ਚੱਲ ਰਿਹਾ ਤਾਂ ਕਿ ਸ਼ਬਦ ਨੂੰ ਅਸੀਂ ਅੱਜ ਦੇ ਸੰਦਰਭ ਵਿੱਚ ਆਪਣੇ ਤੇ ਟੁਕਾ ਟੁਕਾ ਕੇ। ਜਿਹੜਾ ਪਿਓ ਕਹਿੰਦਾ ਮੈਂ ਦਾਜ ਜ਼ਰੂਰ ਲਵਾਂਗਾ, ਉਹ ਆਪਣੇ ਆਪ ਨੂੰ ਠਗਾ ਰਿਹਾ ਹੈ। ਜਿਹੜਾ ਪਿਓ ਕਹਿੰਦਾ ਬੇਟਾ ਮੈਂ ਸਾਰੀ ਉਮਰ ਲੋਕਾਂ ਨੂੰ ਘਰ ਬੁਲਾ ਕੇ ਸ਼ਰਾਬ ਪਿਲਾਈ ਹੈ, ਹੁਣ ਤੇਰੇ ਵਿਆਹ ਤੇ ਨਾ ਪਿਲਾਵਾਂ, ਉਹ ਆਪਣੇ ਆਪ ਨੂੰ ਠਗਾ ਰਿਹਾ ਹੈ। ਠੱਗਣ ਕੋ ਸੰਸਾਰ ਦੇ ਖਿਆਲ ਬਣਦੇ ਜਾਂਦੇ ਨੇ। ਮਨੁੱਖ ਵਿਕਾਰਾਂ ਨਾਲ ਰਾਹੀਂ ਆਪਣੇ ਆਪ ਨੂੰ ਠਗਾਉਂਦਾ ਰਹਿੰਦਾ ਹੈ ਤੇ ਇਹਦਾ ਸਾਰਾ ਜੱਗ ਸੰਸਾਰ ਆਪਣੀ ਸੋਚਣੀ ਦਾ ਥਾਟ ਪ੍ਰੋਸੈਸ ਭ੍ਰਿਸ਼ਟ ਹੋ ਜਾਂਦਾ ਹੈ। ਇਹਨੂੰ ਕਲ ਕਲ ਦੀ ਅਵਸਥਾ ਕਹਿੰਦੇ ਨੇ। ਇਸ ਕਲ ਕਲ ਦੀ ਅਵਸਥਾ ਨੂੰ ਕਲਯੁਗ ਕਹਿੰਦੇ ਨੇ। ਕਲਯੁਗ ਕੋਈ ਟਾਈਮ ਨਹੀਂ ਹੁੰਦਾ। पहले हजारों साल पहले एक सतयुग था, फिर उसके बाद एक त्रेता आया, फिर हजारों साल के बाद फिर द्वापर आया, फिर अब कई हजारों सालों से जी कलयुग चल रहा है और ये करोड़ों साल चलेगा। ਇਹ ਨਹੀਂ ਗੱਲ ਚੱਲ ਰਹੀ। ਅੱਜ ਵੀ ਸਤਯੁਗ ਦੀ ਅਵਸਥਾ ਮਾਣ ਸਕਦੇ ਹਾਂ। ਕਿਸੇ ਦਿਨ ਮੈਂ ਪੂਰਾ ਉਹ ਸ਼ਬਦ ਲਵਾਂਗਾ। ਕਲਯੁਗ ਦੀ ਅਵਸਥਾ ਮੇਰੀ ਕੀ ਬਣ ਸਕਦੀ ਹੈ, ਹੋ ਕੀ ਗਈ ਹੈ, ਤੇ ਕਲਯੁਗ ਤੋਂ ਮੈਂ ਸਤਯੁਗ ਕਿਵੇਂ ਮਾਣ ਸਕਦਾ। ਜੇ ਮੈਂ ਤ੍ਰੇਤਾ ਦੀ ਅਵਸਥਾ 'ਚ ਹਾਂ ਤਾਂ ਮੈਂ ਸਤਯੁਗ ਕਿਵੇਂ ਮਾਣ ਸਕਦਾ? ਜੇ ਮੈਂ ਦੁਆਪਰ ਦੀ ਅਵਸਥਾ 'ਚ ਹਾਂ ਤਾਂ ਮੈਂ ਸਤਿਗੁਰ ਕਿਵੇਂ ਮਾਣ ਸਕਦਾ? ਹਰ ਅਵਸਥਾ ਤੋਂ ਛੁੱਟ ਕੇ ਮੁੜ ਕੇ ਸਤਯੁਗ ਦੀ ਅਵਸਥਾ ਪ੍ਰਾਪਤ ਕਰਨਾ, ਇਹਨੂੰ ਕਹਿੰਦੇ ਨੇ ਜੁਗ ਜੁਗ ਫੇਰ ਵਟਾਈਐ। ਕੌਣ ਕੌਣ ਹੈ ਫੇਰ ਵਟਾ ਕੇ ਮੁੜ ਕੇ ਸਤਯੁਗ ਪ੍ਰਾਪਤ ਕਰ ਲੈਂਦਾ? ਗਿਆਨੀ ਬੁੱਝੈ ਤਾਏ। ਸਤਿਗੁਰ ਗਿਆਨ ਦਿੰਦਾ ਹੈ, ਸਮਝ ਆ ਜਾਂਦਾ ਕਿ ਮੈਂ ਇਸ ਵੇਲੇ ਕਲਯੁਗ ਵਿੱਚ ਹਾਂ, ਮੈਂ ਕਲ ਕਲ ਤੋਂ ਛੁੱਟ ਕੇ ਸਤਯੁਗ ਦੀ ਅਵਸਥਾ ਮਾਣ ਸਕਦਾ। This is not time, this is not era, this is ਮੇਰੇ ਮਨ ਦੀ ਅਵਸਥਾ। ਕਿਉਂ? ਮੇਰਾ ਮਨ ਸੁੱਤਾ ਹੋਇਆ ਹੈ। ਇਸ ਗ੍ਰਹਿ ਮੇਂ ਕੋਈ ਜਾਗਤ ਰਹੈ, ਇਸ ਗ੍ਰਹਿ ਮੇਂ ਕੋਈ ਜਾਗਤ ਰਹੈ, ਕੋਈ ਜਾਗਤ ਸਾਬਤ ਬਸਤ ਹੋ ਆਪਣੀ ਲਹੈ, ਸਾਬਤ ਬਸਤ ਹੋ ਆਪਣੀ ਲਹੈ। ਇਸ ਗ੍ਰਹਿ ਮੇਂ ਕੋਈ ਜਾਗਤ ਰਹੈ।
ਮੈਂ ਜਾਗਦਾ ਹੀ ਨਹੀਂ, ਮੈਂ ਮਨ ਕਰਕੇ ਸੁੱਤਾ ਹੋਇਆ। ਮੈਂ ਤਾਂ ਘੜੀ ਦੇ ਮੁਤਾਬਕ ਰਾਤੀ ਦਸ, ਗਿਆਰਾਂ, ਬਾਰਾਂ, ਇੱਕ, ਦੋ ਵਜੇ ਸੋ ਜਾਂਦਾ। ਫਿਰ ਮੈਂ ਘੜੀ ਨੂੰ ਅਲਾਰਮ ਲਗਾ ਦਿੰਦਾ, ਸੈੱਲਫੋਨ ਨੂੰ ਵੀ ਅਲਾਰਮ ਲਗਾ ਦਿੰਦਾ, ਹੋਟਲ ਵਾਲਿਆਂ ਨੂੰ ਵੀ ਕਹਿ ਦਿੰਦਾ ਮੇਰੇ ਕੋਲ ਸੁਬਹ ਚਾਰ ਵਜੇ ਜਗਾ ਦੇਣਾ। ਇਹ ਤੇ ਮੈਂ ਇਸ ਘੜੀ ਮੁਤਾਬਕ ਸਭ ਕੁਝ ਕਰਦਾ। ਮਨ ਕਰਕੇ ਮੈਂ ਚੌਵੀ ਆਵਰਸ ਨਹੀਂ, ਸਾਰੀ ਉਮਰ ਸੁੱਤਾ ਰਹਿਣਾ। ਜੋ ਸਾਰੀ ਉਮਰ ਸੁੱਤਾ ਰਹਿੰਦਾ ਉਹ ਸੱਚ ਨੂੰ ਟਾਲ ਰਿਹਾ, ਉਸ ਨੂੰ ਸੱਚ ਨੂੰ ਟਾਲਣ ਦੀ ਅਵਸਥਾ ਬਣ ਗਈ। ਹੁਣ ਉਹਦਾ ਨੁਕਸਾਨ ਕੀ ਹੋਏਗਾ? ਕਬੀਰ ਟਾਲੈ ਟੋਲੈ ਦਿਨ ਗਿਆ, ਕਬੀਰ ਟਾਲੈ ਟੋਲੈ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਕਬੀਰ ਟਾਲੈ ਟੋਲੈ ਦਿਨ ਗਿਆ, ਕਬੀਰ ਟਾਲੈ ਟੋਲੈ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਨਾ ਹਰ ਭਜਿਓ ਨਾ ਖਤ ਫਟਿਓ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚਿਓ ਆਏ, ਕਾਲ ਪਹੁੰਚਿਓ ਆਏ। ਕਬੀਰ ਟਾਲੈ ਟੋਲੈ ਦਿਨ ਗਿਆ, ਵਿਆਜ ਬੜ੍ਹੰਤੋ ਜਾਏ, ਵਿਆਜ ਬੜ੍ਹੰਤੋ ਜਾਏ। ਤੂੰ ਸੁੱਤਾ ਵੀ ਹੋਇਆ, ਮਾਨੋ ਸੱਚ ਨੂੰ ਟਾਲ ਰਿਹਾ। ਵਿਆਜ ਕਿਹਦਾ ਵਧੇਗਾ? ਤੇਰੇ ਔਗਣਾਂ ਦਾ। ਸਾਰੀ ਦਿਨ, ਦਿਨ ਦਾ ਮਤਲਬ ਇਸ ਘੜੀ ਮੁਤਾਬਕ ਤਰੀਕ ਬਦਲਣ ਨੂੰ ਚੌਵੀ ਘੰਟੇ ਨੂੰ ਨਹੀਂ ਕਹਿੰਦੇ ਨੇ। ਸੁਬਹ ਹੋਤੀ ਹੈ, ਸ਼ਾਮ ਹੋਤੀ ਹੈ, ਯੂੰ ਹੀ ਜ਼ਿੰਦਗੀ ਤਮਾਮ ਹੋਤੀ ਹੈ, ਇਹਨੂੰ ਦਿਨ ਕਹਿੰਦੇ ਨੇ। ਸਾਰੀ ਉਮਰ ਸੱਚ ਨੂੰ ਤੂੰ ਟਾਲਦਾ ਹੈ, ਟਾਲੈ ਟੋਲੈ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਔਗੁਣ ਤੈਨੂੰ ਵਧਣਗੇ, ਤੈਨੂੰ ਚਾਰ ਔਗੁਣ ਨੇ ਚਾਲੀ ਹੋ ਜਾਣਗੇ, ਦੇਖੀ ਤੂੰ ਹੋਰ ਵੱਡਾ ਹੋਏਗਾ ਤੈਨੂੰ ਸੱਠ ਹੋ ਜਾਣਗੇ। ਤਾਂ ਹੀ ਕਈ ਵਾਰੀ ਬੱਚੇ ਕਹਿੰਦੇ ਨੇ जो धर्म कर्म की बातें बहुत करते हैं वीर जी, उनको गुस्सा क्यों चढ़ता है?
जितने लोगों को देखा है वीर जी, मंदिर मस्जिद गुरुद्वारे जाते हैं, पाठ करते हैं, उनको गुस्सा बहुत चढ़ता है। क्यों? क्योंकि सच को तो टालते ही रहे, सच तो समझा ही नहीं, ਆਪਣੇ ਸੁਭਾਅ ਨੂੰ ਤੇ ਸਮਝਾਇਆ ਹੀ ਨਹੀਂ। ਕੱਲ ਕੱਲ ਤੇ ਠੀਕ ਹੀ ਨਹੀਂ ਕੀਤੀ। ਕੱਲ ਕੱਲ ਜੇ ਠੀਕ ਨਾ ਕਰੀਏ, ਬਚਪਨ ਵਿੱਚ ਅਸੀਂ ਵੀਹ ਪਰਸੈਂਟ ਗੁੱਸਾ ਕਰਦੇ ਹਾਂ, ਵੱਡੇ ਹੋ ਕੇ ਅੱਸੀ ਹੋ ਜਾਂਦਾ, ਉਸ ਤੋਂ ਫਿਰ ਅੱਠ ਸੌ ਹੋ ਜਾਂਦਾ, ਵੱਧਦਾ ਹੀ ਜਾਂਦਾ, ਹਰ ਔਗੁਣ ਵੱਧਦਾ ਜਾਂਦਾ ਹੈ। ਟਾਲਾ ਟੋਲਾ ਦਿਨ ਗਿਆ ਵਿਆਜ ਬੜਨ ਤੋਂ ਜਾਏ, ਨਾਰ ਭੱਜਿਓ, ਸੱਚ ਸਮਝਿਆ ਨਹੀਂ, ਨਾਰ ਭੱਜਿਓ, ਰਾਮ ਨਾਮ ਸਾਰ ਨਹੀਂ ਸਮਝਿਆ। ਨਾ ਖੱਤ ਫਟਿਓ। ਖੱਤ ਫਟਿਓ ਕੀ ਹੁੰਦਾ? ਤੇਰਾ ਖਾਤਾ, ਤੇਰਾ ਲੇਖਾ, ਵਿਕਾਰਾਂ ਦਾ ਲੇਖਾ ਫਟਦਾ ਹੀ ਨਹੀਂ ਹੈ। ਧਰਮ ਰਾਏ ਦਰ ਕਾਗਜ਼ ਫਾਰੇ ਨਹੀਂ ਹੋ ਸਕਦਾ, ਜਨ ਨਾਨਕ ਲੇਖਾ ਸਮਝਾ, ਤੇਰਾ ਨਹੀਂ ਹੋ ਸਕਦਾ। ਨਾ ਖਤ ਫਟਿਓ, ਕਾਲ ਪਹੁੰਚਿਓ ਆਏ। ਕਾਲ ਕੀ ਹੈ? ਵਿਕਾਰ। ਵਿਕਾਰ ਕੀ ਹੈ? ਜਮ। ਜਮ ਤੈਨੂੰ ਮਾਰਨ ਆ ਗਿਆ। ਲੋ ਜੀ, ਕੱਲ ਕੱਲ ਸ਼ੁਰੂ ਹੋ ਗਈ। ਇੰਜ ਕੱਲ ਕੱਲ ਹੁੰਦੀ ਹੈ ਔਰ ਅਸੀਂ ਸੱਚ ਵੱਲੋਂ ਅੱਖਾਂ ਮੀਟੀ ਰੱਖਨੇ ਹਾਂ ਔਰ ਵਿਖਾਵੇ ਦੇ ਕੰਮਾਂ ਵਿੱਚ ਸਮਾਂ ਨਾਕ ਪਕੜੇ ਕਰਦੇ ਰਹਿੰਦੇ ਹਾਂ, ਆਪਣੇ ਆਪ ਨੂੰ ਠਗਾਉਂਦੇ ਰਹਿੰਦੇ ਹਾਂ। ਜੇ ਵਿਜ਼ਡਮ ਨਾ ਸਮਝੋ, ਜੇ ਵਿਜ਼ਡਮ ਨਾ ਲਵੋ, ਵਿਜ਼ਡਮ ਦੀ ਵੈਲਿਊ ਮੰਨੋ ਹੀ ਨਾ, ਤਾਂ ਸੱਚ ਵੱਲੋਂ ਅੱਖਾਂ ਬੰਦ ਕਰ ਲਈਆਂ। ਵਿਖਾਵੇ ਦੇ ਕੰਮ ਮੈਨੂੰ ਦੁਨਿਆਵੀ ਕੰਮਾਂ ਵਿੱਚ ਤੇ ਖਚਤ ਰੱਖਣਗੇ, ਪਰ ਮੈਂ ਰਿਚੁਅਲਸ ਵੀ ਕਰਾਂਗਾ, ਪਰ ਮੇਰੀ ਸੋਚਣੀ ਐਸੀ ਬਣ ਜਾਏਗੀ ਜਿਹੜੀ ਮੈਨੂੰ ਠਗਾਏਗੀ, ਵਿਆਜ ਬੜਨ ਤੋਂ ਕਰਦੀ ਜਾਏਗੀ, ਮੇਰੇ ਜੀਵਨ ਅੰਦਰ ਬਦਲਾਹਟ ਨਹੀਂ ਆਏਗੀ। ਮੇਰੇ ਜੀਵਨ 'ਚ ਬਦਲਾਹਟ ਆ ਸਕਦੀ ਹੈ ਜੇ ਮੈਂ ਅੱਖਾਂ ਖੋਲਾਂ, ਮਨ ਦੀਆਂ ਅੱਖਾਂ। Kabeer Ji ਇੱਕ ਜਗ੍ਹਾ ਕਹਿੰਦੇ ਨੇ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ। ਮੈਨੂੰ ਮੈਨੂੰ ਇਹ ਦਿਖਾਵੇ ਦੇ ਕੰਮਾਂ ਤੋਂ ਛੁੱਟੀ ਮਿਲ ਚੁੱਕੀ ਹੈ। ਇਹਦਾ ਮਤਲਬ ਜਾਗ ਪਏ ਸਨ। ਜਾਗਿਆ ਬੰਦਾ ਇਹ ਸਾਰੇ ਕਰਮਕਾਂਡ ਪਖੰਡ ਤੋਂ ਛੁੱਟ ਜਾਂਦਾ ਹੈ। ਸਾਧ ਸੰਗਤ ਜੀ, ਹੁਣ ਸ਼ਬਦ ਦਾ ਰਹਾਉ ਤੋਂ ਅਸੀਂ ਅੱਗੇ ਟੁਰਦੇ ਹਾਂ। ਕਹਿੰਦੇ ਨੇ ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਢੱਬ ਹੁੰਦਾ ਤਰੀਕਾ। ਜੀਵਨ ਜੁਗਤ ਕੋਈ ਰਹੀ ਨਹੀਂ, ਢੱਬ ਕੋਈ ਰਿਹਾ ਹੀ ਨਹੀਂ। ਹੁਣ ਕਾਲ ਨਾਹੀ ਜੋਗ ਨਾਹੀ ਕੀ ਹੈ? ਸਾਧ ਸੰਗਤ ਜੀ, ਗੁਰਮਤ ਅਨੁਸਾਰ ਜਦੋਂ ਅਸੀਂ ਵਿਕਾਰਾਂ ਹੱਥੀਂ ਮਰ ਜਾਂਦੇ ਹਾਂ ਤਾਂ ਮੇਰੇ ਵਾਸਤੇ ਕਾਲ ਆ ਗਿਆ। ਲੇਕਿਨ ਜੇ ਮੈਂ ਜੀਵਤਿਆਂ ਮਰ ਰਹੀ ਹੈ ਸਿੱਖ ਲਵਾਂ, ਸਤਿਗੁਰ ਦੀ ਮੱਤ ਦੇ ਅੱਗੇ ਆਪਣੀ ਮੱਤ ਸਰੈਂਡਰ ਕਰ ਦਿਆਂ, ਇਹ ਜਿਹੜਾ ਮੈਂ ਮਰਾਂਗਾ ਨਾ, ਹੁਣ ਮੈਨੂੰ ਵਿਕਾਰਾਂ ਦਾ ਕਾਲ ਕਦੇ ਨਹੀਂ ਸਤਾਏਗਾ। ਪਰ ਕਿਉਂਕਿ ਮੈਂ ਤੇ ਆਪਣੇ ਆਪ ਨੂੰ ਠਗਾ ਰਿਹਾ, ਇਸ ਕਰਕੇ ਮੈਨੂੰ ਜੀਵਤਿਆਂ ਮਰ ਰਹੀਏ ਵਾਲਾ ਨਹੀਂ ਆਂਦਾ। ਕਾਲ ਨਹੀਂ। ਇੱਕ ਵਾਰੀ ਸ਼ਬਦ ਮਰੋ, ਫਿਰ ਜੀਵੋ ਸਾਧੀ, ਉਹ ਵਾਲੀ ਅਵਸਥਾ ਨੂੰ ਕਹਿੰਦੇ ਕਾਲ ਨਹੀਂ।
ਪਰ ਉਹ ਮੇਰੇ ਕੋਲ ਹੈ ਹੀ ਨਹੀਂ। ਕਾਲ ਨਹੀਂ, ਜੋਗ ਨਹੀਂ। ਜੋਗ ਕੀ ਹੁੰਦਾ? ਯੋਗਾ ਕਰਨਾ ਜੋਗ ਨਹੀਂ ਹੁੰਦਾ। ਜੋਗ ਹੁੰਦਾ ਮੇਰੇ ਮਨ ਦਾ, ਮੇਰੇ ਸਾਰੇ ਇੰਦਰੀ ਗਿਆਨ ਇੰਦਰੀਆਂ ਦਾ, ਸਾਰਿਆਂ ਦਾ ਮੇਰੇ ਮਨ ਦੇ, ਮੇਰੇ ਅੰਤਰਾਤਮੇ 'ਚ ਵਸਦੇ ਰੱਬ ਜੀ ਦੇ ਨਾਲ ਲਿੰਕ ਨਹੀਂ ਬਣਦਾ, ਜੋਗ ਨਹੀਂ ਬਣਦਾ, ਕੰਬੀਨੇਸ਼ਨ ਨਹੀਂ ਬਣਦਾ, ਸੰਜੋਗ ਨਹੀਂ ਹੁੰਦਾ। ਕਹਿਣ ਨਾਲ ਤੇ ਅਸੀਂ ਬੜੀਆਂ ਗੱਲਾਂ ਕਰਦੇ ਹਾਂ। ਅਸੀਂ ਪਿੱਛੇ ਇੱਕ ਸ਼ਬਦ ਪੜ੍ਹਿਆ ਉੜੀਸਾ, ਐਸੋ ਜਨ ਬਿਰਲੋ ਹੈ ਸੇਵਕ, ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕੋ ਬੇਤੈ, ਜੋ ਤਤ ਜੋਗ ਕੋ ਬੇਤੈ। ਕਹਿਨ ਕਹਾਵਨ ਕੋ ਕਈ ਕੇਤੈ, ਕਹਿਨ ਕਹਾਵਨ ਕੋ ਕਹੀ ਕੇਤੈ, ਕਹਿਨ ਕਹਾਵਨ ਕੋ ਕਹੀ ਕੇਤੈ। ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕੋ ਬੇਤੈ। ਜਿਸ ਨੂੰ ਤਤ ਜੋਗ ਸਮਝ ਆ ਜਾਏ ਕਿ ਮੈਂ ਰੱਬ ਜੀ ਨਾਲ ਰਾਬਤਾ ਕਿਵੇਂ ਕਾਇਮ ਕਰਨਾ ਹੈ। ਤਤ ਜੋਗ, ਤਤ ਗਿਆਨ, ਕਲ ਮਹਿ ਰਾਮ ਨਾਮ ਸਾਰ, ਇਹ ਵਾਲੀ ਅਕਲ ਜਿਹਨੂੰ ਆ ਜਾਂਦੀ ਹੈ। ਵਰਨਾ ਕਹਿਣ ਕਹਾਂਦੇ ਮੇਰੇ ਮਨ ਵੀ ਬੜੇ ਖਿਆਲ ਮੈਨੂੰ ਦੱਸਦਾ ਠੱਗਣ ਵਾਲੇ, ਅਤੇ ਦੁਨੀਆ ਵੀ ਬੜੇ ਰਾਹ ਦੱਸਦੀ ਹੈ, ਬੜੇ ਕਹਿਣ ਵਾਲੇ, ਆਈਡੀਆਜ਼ ਦੇਣ ਵਾਲੇ ਆਉਂਦੇ ਨੇ, ਪਰ ਮੈਂ ਤੇ ਗੁਰੂ ਨੂੰ ਪੁੱਛਣਾ ਹੈ। ਮੇਰਾ ਗੁਰੂ ਮੈਨੂੰ ਕਹਿ ਰਿਹਾ, ਦੇਖ ਜਦੋਂ ਤੇਰਾ ਮਨ ਠਗਾਣ ਵਾਲੀ ਅਵਸਥਾ 'ਚ ਤੂੰ ਕਲ ਕਲ ਦੀ ਅਵਸਥਾ 'ਚ ਹੋਏ ਨਾ, ਉਹ ਉਸ ਵੇਲੇ ਤੈਨੂੰ ਸਤਿਗੁਰ ਦੀ ਮੱਤ ਦਾ ਤਤ ਗਿਆਨ ਲੈਣਾ, ਕਲ ਮਹਿ ਰਾਮ ਨਾਮ ਸਾਰ। ਅਦਰਵਾਈਜ਼ ਤੂੰ ਕੀ ਕਰ ਰਿਹਾ? Ankhi Taan Meetey ਨਾਕ ਪਕੜੈ ਠੱਗਣ ਕੋ ਸੰਸਾਰ, ਤੇਰਾ ਜੀਵਨ ਕਲ ਕਲ ਹੈ। ਉਸ ਵੇਲੇ ਕੀ ਹੋਏਗਾ? ਤੈਨੂੰ ਜੀਵਤਿਆਂ ਮਰ ਰਹੀ ਹੈ ਵਾਲੀ ਗੱਲ ਸਮਝਣੇਗੀ। ਕਾਲ ਨਹੀਂ, you can not play it, can not live this, ਕਿ ਮੈਂ ਆਪਣਾ ਆਪਾ ਸਰੈਂਡਰ ਕਿਵੇਂ ਕਰਾਂ। ਰੱਬ ਜੀ ਨਾਲ ਜੋਗ ਨਹੀਂ ਹੈਗਾ, ਨਾ ਹੀ ਸੱਤ ਕਾ ਢੱਬ, ਜੀਵਨ ਜਾਚ ਆਏਗੀ ਨਹੀਂ। ਸਾਡੇ ਘਰਾਂ ਵਿੱਚ ਸੱਤ ਕਾ ਢੱਬ ਖਤਮ ਹੋ ਗਿਆ ਨਾ। ਸੱਤ ਕਾ ਢੱਬ ਖਤਮ ਹੁੰਦੀਆਂ ਕੀ ਕੀ ਨਿਸ਼ਾਨੀਆਂ ਨੇ ਤੁਹਾਨੂੰ ਸਭ ਨੂੰ ਪਤਾ ਹੈ, ਫਿਰ ਵੀ ਚਾਰ ਪੰਜ ਨਿਸ਼ਾਨੀਆਂ ਗਿਣ ਲਈਏ। ਬੱਚਿਆਂ ਨੂੰ ਮਾਂ ਪਿਓ ਦੀ ਗੱਲ ਅੱਛੀ ਨਹੀਂ ਲੱਗਦੀ, ਬੱਚਿਆਂ ਨੂੰ ਜਾਂ ਵੱਡਿਆਂ ਨੂੰ ਨੰਗੇਜ਼ ਦੇ ਕੱਪੜੇ ਪਾਣੇ ਬਹੁਤ ਪਸੰਦ ਆਉਂਦੇ ਨੇ, ਸੱਤ ਕਾ ਢੱਬ ਨਹੀਂ ਹੈ। ਅੰਮ੍ਰਿਤ ਵੇਲੇ ਉੱਠਣਾ ਪਸੰਦ ਨਹੀਂ ਹੈ, ਰਾਤੀ ਜਲਦੀ ਸੋਣਾ ਪਸੰਦ ਨਹੀਂ ਹੈ, ਅੱਜ ਕੱਲ੍ਹ ਨਹੀਂ ਮੈਂ ਦੇਖ ਰਿਹਾ, ਪਿਛਲੇ ਤੀਹ ਪੈਂਤੀ ਸਾਲਾਂ ਤੋਂ ਨੋਟ ਕਰ ਰਿਹਾ, ਜਿਤਨਾ ਮੈਂ ਦੁਨੀਆਦਾਰੀ ਸਭ ਜਗ੍ਹਾ ਜਾ ਰਿਹਾ, ਵਰਲਡ ਵਾਈਡ, ਇੰਡੀਆ ਤੋਂ ਲੈ ਕੇ ਅਮਰੀਕਾ ਤੱਕ, ਥਾਈਲੈਂਡ, ਬੈਂਕਾਕ, ਸਿੰਗਾਪੁਰ ਔਰ ਜਾਪਾਨ ਤੱਕ, ਸ਼ਾਮ ਜਦੋਂ ਪੈਂਦੀ ਹੈ ਨਾ, ਬੱਚਾ ਘਰ ਨਹੀਂ ਬੈਠਣਾ ਚਾਹੁੰਦਾ। ਸ਼ਾਮ ਜਦੋਂ ਪੈਂਦੀ ਹੈ, ਪਿਤਾ ਆਫਿਸ ਛੱਡ ਕੇ ਆਉਣਾ ਨਹੀਂ ਚਾਹੁੰਦਾ। ਪਿਤਾ ਮੈਕਸਿਮਮ ਘਰ ਆਪਣੇ ਆਫਿਸ ਅੰਦਰ ਬੈਠਣਾ ਚਾਹੁੰਦਾ ਹੈ। We never want to come back to home. ਔਰ ਵੱਧ ਤੋਂ ਵੱਧ ਟਾਈਮ ਬਾਹਰ ਜ਼ਾਇਆ ਕਰਕੇ ਲਗਾ ਲਗੂ ਕੇ ਅਸੀਂ ਰਾਤੀ ਦੋ ਤਿੰਨ ਵਜੇ ਘਰ ਆਉਂਦੇ ਹਾਂ। ਘਰ ਸੱਤ ਕਾ ਢੱਬ ਨਹੀਂ ਹੈ। ਤੇ ਜਿਹੜਾ ਦੋ ਤਿੰਨ ਵਜੇ ਸੋਵੇਗਾ, ਉਹ ਤੇ ਫਿਰ ਦੁਪਹਿਰੀ ਗਿਆਰਾਂ ਬਾਰਾਂ ਇੱਕ ਦੋ ਵਜੇ ਉੱਠੇਗਾ ਨਹੀਂ, ਸੱਤ ਕਾ ਢੱਬ ਨਹੀਂ ਹੈ। ਉਹ ਇਸ਼ਨਾਨ ਵੀ ਨਹੀਂ ਕਰੇਗਾ, ਉਹ ਐਵੇਂ ਮੂੰਹ ਹੱਥ ਧੋ ਕੇ ਪਰਫਿਊਮ ਛਿੜਕ ਲੇਗਾ, ਕਿਉਂਕਿ ਟਾਈਮ ਹੀ ਨਹੀਂ ਬਚਿਆ। ਸੱਤ ਕਾ ਢੱਬ ਕਿਤਨੇ ਪਾਸਿਓਂ ਸਾਡੇ ਘਰਾਂ ਚੋਂ ਨਿਕਲਦਾ ਜਾ ਰਿਹਾ ਹੈ। ਕਾਲ ਨਹੀਂ, ਜੋਗ ਨਹੀਂ, ਨਹੀਂ ਸੱਤ ਕਾ ਢੱਬ। ਕਾਰਨ ਕੀ ਹੈ? ਮੈਂ ਕੱਲ ਮੈਂ ਰਾਮ ਨਾਮ ਸਾਰ ਨਹੀਂ ਸਮਝਿਆ ਔਰ ਕੱਲ ਕੱਲ ਮੇਰੀ ਵੱਧਦੀ ਜਾ ਰਹੀ ਹੈ, ਅਪਸੈਟ ਮੇਰਾ ਵੱਧਦਾ ਜਾ ਰਿਹਾ, ਪੇਸ਼ੈਂਸ ਘਰੋਂ ਖਤਮ ਹੁੰਦੀ ਜਾ ਰਹੀ ਹੈ। ਬੱਚਿਆਂ ਨੂੰ ਮਾਂ ਪਿਓ ਦੀ ਗੱਲ ਨਹੀਂ ਪਸੰਦ, ਮਾਂ ਪਿਓ ਨੂੰ ਬੱਚਿਆਂ ਦੀ ਗੱਲ ਨਹੀਂ ਪਸੰਦ, ਪਤੀ ਨੂੰ ਪਤਨੀ ਦੀ ਗੱਲ ਨਹੀਂ ਪਸੰਦ, ਪਤਨੀ ਨੂੰ ਪਤੀ ਦੀ ਗੱਲ ਨਹੀਂ ਪਸੰਦ, ਸੱਸ ਸਹੁਰੇ ਦੀ ਨੂੰਹ ਨੂੰ ਨਹੀਂ ਗੱਲ ਪਸੰਦ। ਅਸੀਂ ਸਾਰੇ ਇਸ ਤਰ੍ਹਾਂ ਕਰੀ ਜਾ ਰਹੇ ਹਾਂ। ਸੱਤ ਕਾ ਢੱਬ ਨਹੀਂ ਹੈ ਬਿਲਕੁਲ, ਇੱਕ ਪਰਸੈਂਟ ਵੀ ਪੇਸ਼ੈਂਸ ਨਹੀਂ ਇੱਕ ਦੂਜੇ ਦੀ ਗੱਲ ਸੁਣ ਲਈਏ। ਸਾਧ ਸੰਗਤ, ਮੈਂ ਲੋਕਾਂ ਨਾਲ ਗੱਲ ਕਰਦਾ, ਮੈਂ ਉਹਨਾਂ ਦਾ ਮੂੰਹ ਦੇਖਦਾ ਰਹਿ ਜਾਂਦਾ, ਮੇਰਾ ਸੈਂਟੈਂਸ ਪੂਰਾ ਨਹੀਂ ਹੁੰਦਾ, ਵਿੱਚੋਂ ਹੀ ਗੱਲ ਟੁੱਕ ਲੈਂਦੇ ਨੇ। ਹੁਣ ਮੈਂ ਉਹਨਾਂ ਨੂੰ ਸਮਝਾ ਨਹੀਂ ਸਕਦਾ, ਫਿਰ ਕੋਸ਼ਿਸ਼ ਕਰਦਾ ਮੈਂ ਇੰਝ ਨਹੀਂ ਕਰਿਆ ਕਰਾਂਗਾ, ਮੈਂ ਅਗਲੇ ਦੀ ਗੱਲ ਪਹਿਲਾਂ ਪੂਰੀ ਸੁਣਿਆ ਕਰਾਂਗਾ, ਭਾਵੇਂ ਗਲਤ ਕਹਿ ਰਿਹਾ, ਭਾਵੇਂ ਮੇਰੇ ਅਗੇਂਸਟ ਕਹਿ ਰਿਹਾ, ਭਾਵੇਂ ਇਹ ਸਾਰੀ ਗੱਲ ਜਦੋਂ ਕਰ ਲੇਗਾ ਉਸ ਤੋਂ ਬਾਅਦ ਵੀ ਇਹ ਗੱਲ ਮੈਂ ਨਹੀਂ ਮੰਨਣੀ ਹੈ ਕਿਉਂਕਿ ਇਹ ਗਲਤ ਕਹਿ ਰਿਹਾ। Even then I try learn, ਪੂਰੀ ਸੁਣਾ ਤੇ ਸਹੀ, ਵਿੱਚ ਨਹੀਂ ਬੋਲਣਾ। ਰੀਸੈਂਟਲੀ ਇੱਕ ਐਡ ਆ ਰਹੀ ਸੀ, ਉਹ ਦੋਨੋਂ ਗੱਲ ਕਰ ਰਹੇ ਨੇ, ਉਹ ਵਿੱਚੋਂ ਬੋਲ ਪਿਆ, ਉਹਨੂੰ ਕਹਿੰਦਾ ਸ਼ਟ ਅਪ। ਫਿਰ ਬਾਅਦ ਵਿੱਚ ਜਾਂਦੇ ਉਹਨੂੰ ਟੀਚਰ ਕਹਿੰਦਾ, दो जब बातें करते हो बीच में नहीं बोलते हैं, दो बातें करते हो बीच में नहीं बोलना चाहिए, हम तो सिर्फ दो बातें कर रहे हो तो बीच में बोलते हैं। ਆਦਤ ਪਈ ਹੈ ਨਾ ਬਚਪਨ ਤੋਂ। ਨਿੱਕੇ ਬੱਚੇ ਨੂੰ ਪੁੱਛੋ, ਬੇਟਾ ਤੁਹਾਰਾ ਕੀ ਨਾਮ ਹੈ? ਬੱਚਾ ਬੋਲਣ ਲੱਗਾ, आदत ਪਈ है बीच में बोलने की। मम्मी बोलेगी इसका नाम सुरेश है, बोल बेटा सुरेश, बोल ना, नाम तो बोल, ਤੈਨੂੰ ਪੁੱਛਿਆ ਹੀ ਨਹੀਂ। कौन सी क्लास में पढ़ते हो? ਉਹ ਬੋਲਣ ਹੀ ਲੱਗਾ ਹੈ, ਪੰਜਵੀਂ ਪੜ੍ਹਦਾ ਹੈ, ਖੇਡਦਾ ਰਹਿੰਦਾ ਹਰ ਵੇਲੇ, ਪੜ੍ਹਦਾ ਨਹੀਂ ਹੈ। बेटा बोल, कौन सी क्लास में है, स्कूल कौन सा है, ਸਭ ਕੁਝ। ਜ਼ਬਰਦਸਤੀ ਡੋਮੀਨੇਟ ਕਰਦੇ ਆ ਬੱਚਿਆਂ ਨੂੰ। ਪਰ ਜੇ ਬਜ਼ੁਰਗ ਇਸ ਤਰ੍ਹਾਂ ਕਦੀ ਬੋਲਦੇ ਨੇ, ਸਾਡੇ ਘਰ ਨਾ ਕੱਲ੍ਹ ਨਾ ਕੋਈ ਆ ਰਹੇ ਨੇ, ਉਹਨੇ ਝੂਠ ਬੋਲਿਆ ਬਜ਼ੁਰਗ ਨੇ, ਮਾਤਾ ਨੇ, ਕਿਸੇ ਨੇ ਵੀ, ਕਿਸੇ ਵੀ ਕਾਰਨਵਸ਼, ਚਲੋ ਮੰਨ ਲਿਆ ਝੂਠ ਹੀ ਬੋਲਿਆ, ਪਰ ਬੱਚਾ ਕਹਿੰਦਾ ਨਹੀਂ ਮੰਮੀ ਕੱਲ੍ਹ ਤੋਂ ਨਹੀਂ ਆ ਰਹੇ, ਸਾਰਿਆਂ ਦੇ ਸਾਹਮਣੇ ਮਾਂ ਨੂੰ ਚੁੱਪ ਕਰਾ ਦੇਗਾ।
नहीं नहीं मम्मी, आप गलत बोल रहे हो, वो हमारे घर परसों थोड़ा ना आए थे, नहीं वो तो पिछले साल आए थे। ਮੰਮੀ ਦੀ ਰੱਖੀ ਪੂਰੀ ਸਾਰਿਆਂ ਦੇ ਸਾਹਮਣੇ ਇੱਕਦਮ ਉਹ। ਇਹ ਸਾਨੂੰ ਕੀ ਆਦਤ ਪਈਆਂ ਹੋਈਆਂ ਇੱਕ ਦੂਜੇ ਦੇ ਵਿੱਚ ਬੋਲਣ ਦੀ, ਇਹ ਸ਼ੋਅ ਕਰਨ ਦੀ ਮੈਨੂੰ ਜ਼ਿਆਦਾ ਅਕਲ ਹੈ, ਇੱਕਦਮ ਇੰਟਰਪਟ ਕਰਨ ਦੀ। ਸੱਤ ਕਾ ਟੱਬ ਰਿਹਾ ਹੀ ਨਹੀਂ, ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਬੋਲਣ ਦੀ ਵੀ ਜਾਂਚ ਨਹੀਂ ਰਹੀ। ਨੌਕਰ ਨਾਲ ਕਿਵੇਂ ਬੋਲਣਾ, ਡਰਾਈਵਰ ਨਾਲ ਕਿਵੇਂ ਬੋਲਣਾ, ਰਿਕਸ਼ੇ ਵਾਲੇ ਨਾਲ ਕਿਵੇਂ ਬੋਲਣਾ, ਬਜ਼ੁਰਗ ਨਾਲ ਕਿਵੇਂ ਬੋਲਣਾ, ਨਹੀਂ ਆਉਂਦਾ। ਤੇ ਜਿਹੜੇ ਆਪ ਨਹੀਂ ਬੋਲਦੇ ਨੇ ਉਹ ਬੱਚੇ ਨੂੰ ਸਿਖਾਉਂਦੇ ਨੇ, ਇਸ ਕਰਕੇ ਬੱਚੇ ਨੂੰ ਵੀ ਨਹੀਂ ਆਉਂਦਾ। ਉਹ ਬੱਚੇ ਨੂੰ ਕਹਿੰਦੀ ਹੈ, बेटा सबके नाम के आगे जी लगा के बोलते हैं, जैसे ਚਾਚਾ ਜੀ, ਤਾਈ ਜੀ, ਨਾਨਾ ਜੀ। ਤਾਂ ਇਸ ਤਰ੍ਹਾਂ ਉਹ ਅੱਗੋਂ ਸਵਾਲ ਕਰਦਾ ਹੈ, ਅੱਛਾ ਬੂਆ ਜੀ को क्या बुलाते हैं? ਬੱਚਾ ਕਹਿੰਦਾ ਬੂਆ ਜੀ ਜੀ।